ਸ੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ੍ਰੋਮਣੀ ਅਕਾਲੀ ਦਲ ਵੱਲੋਂ Punjab ਬਚਾਓ ਯਾਤਰਾ ਕੀਤੀ ਜਾ ਰਹੀ ਆ, ਜਿਸ ਤੇ ਆਮ ਆਦਮੀ ਪਾਰਟੀ ਨੂੰ ਇਤਰਾਜ਼ ਹੋਣ ਲੱਗ ਗਿਆ ਹੈਗਾ।
ਕਾਂਗਰਸ ਪਾਰਟੀ ਤੋਂ ਕੋਈ ਬੀਜੇਪੀ 'ਚ ਜਾ ਰਿਹਾ, ਕੋਈ ਬੀਜੇਪੀ ਤੋਂ ਕਾਂਗਰਸ 'ਚ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਤੋਂ ਬੀਜੇਪੀ ਦੇ ਵਿੱਚ ਜਾ ਰਿਹਾ, ਕੋਈ ਅਕਾਲੀ ਦਲ ਨੂੰ ਛੱਡ ਰਿਹਾ। ਮਤਲਬ ਕਿ ਜਿਹਦੀ ਜਿੱਥੇ ਕੋਈ ਐਡਜਸਟਮੈਂਟ ਨਹੀਂ ਹੋ ਪਾ ਰਹੀ ਤੇ ਉਹ ਬੰਦਾ ਆਪਣੀ ਸਹੂਲੀਅਤ ਦੇ ਹਿਸਾਬ ਨਾਲ ਉਹ ਦੂਸਰੀ ਪਾਰਟੀ ਦੇ ਵਿੱਚ ਜਾ ਰਿਹਾ। ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਭੀੜ ਜੁਟਾਓ, ਭੀੜ ਜੁਟਾਓ, ਤੇ ਜਦੋਂ ਇਲੈਕਸ਼ਨ ਜਿੱਤ ਲੈਂਦੇ ਆ ਫਿਰ ਆਪਣੇ ਗਨਮੈਨਾਂ ਨੂੰ ਕਹਿੰਦੇ ਭੀੜ ਹਟਾਓ ਤੇ ਭੀੜ ਹਟਾਓ। ਅੱਗੇ ਕਹਿੰਦੇ ਸੀ ਨਾ ਜੀ ਕਿ ਸੇਵਾ, ਰਾਜ ਨਹੀਂ ਸੇਵਾ। ਹੁਣ ਮੈਂ ਕਹਿੰਦਾ ਰਾਜ ਸੇਵਾ ਨਹੀਂ, ਕਿ ਸੇਵਾ ਤਾਂ ਕੀ ਕਰਨੀ ਹੈ, ਰਾਜ ਹੀ ਕਰਨਾ। ਕਹਿਣ ਨੂੰ ਹੀ ਹੈ, ਸੁਣਨ ਨੂੰ ਹੀ ਚੰਗਾ ਲੱਗਦਾ ਕਿ ਜੀ ਅਸੀਂ ਤਾਂ ਰਾਜਨੀਤੀ ਦੇ ਵਿੱਚ ਸੇਵਾ ਲਈ ਆਏ ਹਾਂ। ਤਾਂ ਦੂਸਰੇ ਨੂੰ ਹਰਾਉਣ ਦੇ ਲਈ ਤੇ ਕੋਈ ਵੀ ਜਿਹੜੀ ਕੋਰ ਕਸਰ ਆ ਉਹ ਬਾਕੀ ਨਹੀਂ ਛੱਡਦੇ, ਚਾਹੇ ਕਿਸੇ ਹੱਦ ਤੱਕ ਵੀ ਕੋਈ ਇਲਜ਼ਾਮ ਇੱਕ ਦੂਜੇ ਦੇ ਉੱਤੇ ਲਾਣਾ ਪਵੇ।
Daily Public News ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਜਿਸ ਤਰ੍ਹਾਂ ਨਾਲ ਚੋਣਾਂ ਦਾ ਮਾਹੌਲ ਜਿਹੜਾ ਪੂਰੇ ਦੇਸ਼ ਭਰ ਵਿੱਚ ਗਰਮਾ ਚੁੱਕਿਆ ਹੈਗਾ, Punjab ਦੇ ਵਿੱਚ ਵੀ ਜਿਹੜਾ ਚੋਣਾਂ ਦਾ ਮਾਹੌਲ ਜਿਹੜਾ ਗਰਮਾ ਚੁੱਕਿਆ ਹੈਗਾ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਿਸੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ, ਕਿਸੇ ਵੱਲੋਂ ਕਰ ਦਿੱਤਾ ਗਿਆ ਹੈਗਾ, ਕਿਸੇ ਵੱਲੋਂ ਮੰਥਨ ਕੀਤਾ ਜਾ ਰਿਹਾ ਹੈਗਾ। ਕਈ ਪਾਰਟੀਆਂ ਵੱਲੋਂ ਜਿਹੜਾ ਹੈਗਾ ਹਲੇ ਜਿਹੜਾ ਇਸ ਮਾਮਲੇ ਦੇ ਵਿੱਚ ਲੈ ਕੇ ਰੈਲੀਆਂ ਵੀ ਸ਼ੁਰੂ ਕਰਦੇ ਆ। ਜੇਕਰ ਗੱਲ ਕਰੀਏ ਸ੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ੍ਰੋਮਣੀ ਅਕਾਲੀ ਦਲ ਵੱਲੋਂ Punjab ਬਚਾਓ ਯਾਤਰਾ ਕੀਤੀ ਜਾ ਰਹੀ ਆ, ਜਿਸ ਤੇ ਆਮ ਆਦਮੀ ਪਾਰਟੀ ਨੂੰ ਇਤਰਾਜ਼ ਹੋਣ ਲੱਗ ਗਿਆ ਹੈਗਾ। ਇਸੇ ਤਰੀਕੇ ਨਾਲ ਕਾਂਗਰਸ ਆਪਣੇ ਉਮੀਦਵਾਰਾਂ ਦੀ ਲਿਸਟ ਕਿਤੇ ਨਾ ਕਿਤੇ ਮੰਥਨ ਕਰ ਰਹੀ ਆ। ਮੰਥਨ ਦੇ ਵਿੱਚ ਉਹਨਾਂ ਨੂੰ ਝਟਕੇ ਲੱਗਣ ਲੱਗ ਜਾਂਦੇ ਨੇ। ਜਲੰਧਰ ਦੇ ਵਿੱਚ ਵੀ ਝਟਕਾ ਜਿਹੜਾ ਲੱਗਿਆ ਹੈਗਾ, ਨਾਰਾਜ਼ ਹੋ ਗਏ ਨੇ ਉੱਥੇ ਜਿਹੜੇ ਵਿਕਰਮ ਚੌਧਰੀ ਨੇ, ਉਹ ਨਾਰਾਜ਼ ਹੋ ਰਹੇ ਨੇ। ਸਾਰੀਆਂ ਗੱਲਾਂ ਨੂੰ ਲੈ ਕੇ ਸਾਡੇ ਨਾਲ ਮਨੀਸ਼ ਅਤਰੇ ਨੇ। ਮਨੀਸ਼ ਜੀ, ਕੀ ਕਹਿਣਾ ਚਾਹੇਂਗੇ ਹੋ, ਕਿਸ ਤਰ੍ਹਾਂ ਨਾਲ ਸੋਚਦੇ ਹੋ ਰਾਜਨੀਤੀ ਦੇ ਵਿੱਚ ਕਿਸ ਤਰ੍ਹਾਂ ਨਾਲ ਜਿਹੜਾ ਫੇਰ ਬਦਲ ਹੋ ਰਿਹਾ, ਕਿਸ ਤਰ੍ਹਾਂ ਦਾ ਨਵੇਂ ਨਵੇਂ ਰੋਜ਼ ਸਾਹਮਣੇ ਆ ਰਹੀਆਂ ਨੇ ਗੱਲਾਂ?
ਦੇਖੋ, ਆਪਾਂ ਅੱਗੇ ਵੀ ਕਈ ਵਾਰ ਕਹਿ ਚੁੱਕੇ ਹਾਂ ਕਿ ਜਿਹੜੀ ਰਾਜਨੀਤੀ ਹੈ ਮੌਜੂਦਾ ਸਮੇਂ ਦੀ, ਉਹ ਸਹੂਲੀਅਤ ਦੀ ਰਾਜਨੀਤੀ ਹੋ ਗਈ ਆ। ਕੋਈ ਜਿਹੜੇ ਅੱਗੇ ਪ੍ਰਿੰਸੀਪਲਸ ਹੁੰਦੇ ਸੀਗੇ ਉਹ ਸਭ ਛਿੱਕੇ ਟੰਗ ਦਿੱਤੇ ਗਏ। ਜਿੱਦਾਂ ਕਾਂਗਰਸ ਪਾਰਟੀ ਤੋਂ ਕੋਈ ਬੀਜੇਪੀ 'ਚ ਜਾ ਰਿਹਾ, ਕੋਈ ਬੀਜੇਪੀ ਤੋਂ ਕਾਂਗਰਸ 'ਚ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਤੋਂ ਬੀਜੇਪੀ ਦੇ ਵਿੱਚ ਜਾ ਰਿਹਾ, ਕੋਈ ਅਕਾਲੀ ਦਲ ਨੂੰ ਛੱਡ ਰਿਹਾ। ਮਤਲਬ ਕਿ ਜਿਹਦੀ ਜਿੱਥੇ ਕੋਈ ਐਡਜਸਟਮੈਂਟ ਨਹੀਂ ਹੋ ਪਾ ਰਹੀ ਤੇ ਉਹ ਬੰਦਾ ਆਪਣੀ ਸਹੂਲੀਅਤ ਦੇ ਹਿਸਾਬ ਨਾਲ ਉਹ ਦੂਸਰੀ ਪਾਰਟੀ ਦੇ ਵਿੱਚ ਜਾ ਰਿਹਾ, ਜਾਂ ਕਹਿ ਲਈਏ ਕਿ ਉਹ ਗੁੰਮਰਾਹ ਕਰ ਰਿਹਾ ਵੋਟਰਾਂ ਨੂੰ। ਹੁਣ ਇਹਦੇ 'ਚ ਜਿਹੜੇ ਬਿਕਰਮ ਚੌਧਰੀ ਨੇ, ਜਿਹੜੇ ਫਿਲੌਰ ਤੋਂ ਐਮਐਲਏ ਨੇ ਕਾਂਗਰਸ ਦੇ, ਉਹਨਾਂ ਨੇ ਚੀਫ ਵਿਪ ਵੱਲੋਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ। ਉਹ ਕਿਸ ਗੱਲ ਤੋਂ ਨਾਰਾਜ਼ ਨੇ? ਉਹ ਨਾਰਾਜ਼ ਨੇ ਕਿ ਚਰਨਜੀਤ ਸਿੰਘ ਚੰਨੀ ਹੈ ਜਿਹੜੇ, ਉਹ ਫਰੰਟ ਰਨਰ ਬਣੇ ਹੋਏ ਨੇ ਜਲੰਧਰ ਲੋਕ ਸਭਾ ਸੀਟ ਲਈ ਕਾਂਗਰਸ ਤੋਂ।
ਤਾਂ ਉਹਨਾਂ ਜਿਹੜੇ ਵਿਕਰਮ ਚੌਧਰੀ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਮੇਰਾ ਪਰਿਵਾਰ ਆ, ਉਹ 96 ਸਾਲਾਂ ਤੋਂ ਕਾਂਗਰਸ ਦੀ ਸੇਵਾ ਲਗਾਤਾਰ ਕਰਦਾ ਆ ਰਿਹਾ ਔਰ ਮੇਰੇ ਫਾਦਰ ਸਾਹਿਬ ਦੋ ਵਾਰ ਇੱਥੇ ਲਗਾਤਾਰ ਲੋਕ ਸਭਾ ਦੇ MP ਰਹੇ ਨੇ, ਜਿਨ੍ਹਾਂ ਦੀ ਅਨਫੋਰਚੂਨੇਟਲੀ ਜਿਹੜੀ ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ। ਫਿਰ ਉਪਚੁਣਾਵ ਹੁੰਦੇ ਨੇ, ਉਪਚੁਣਾਵ ਦੇ ਵਿੱਚ ਉਹਨਾਂ ਨੂੰ, ਉਹਨਾਂ ਦੀ ਮਦਰ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਅਤੇ ਜਿਹੜੇ ਸੁਸ਼ੀਲ ਰਿੰਕੂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ। ਹੁਣ ਉਹਨਾਂ ਨੂੰ ਇਹ ਉਮੀਦ ਸੀ ਕਿ ਮੇਰਾ ਨਾਮ ਅੱਗੇ ਆਉਣਾ ਚਾਹੀਦਾ ਜਾਂ ਮੇਰੇ ਪਰਿਵਾਰ 'ਚੋਂ ਕਿਸੇ ਦਾ ਨਾਮ ਅੱਗੇ ਆਉਣਾ ਚਾਹੀਦਾ, ਪਰ ਪਿਛਲੇ ਕਈ ਦਿਨਾਂ ਤੋਂ ਚਰਨਜੀਤ ਸਿੰਘ ਚੰਨੀ ਹੈ ਜਿਹੜੇ, ਉਹ ਬਹੁਤ ਲਾਈਮਲਾਈਟ ਦੇ ਵਿੱਚ ਆਏ ਹੋਏ ਨੇ ਔਰ ਬਹੁਤ ਜ਼ੋਰਦਾਰ ਚਰਚਾ ਇਹੀ ਚੱਲ ਰਹੀ ਹੈ ਕਿ ਉਹਨਾਂ ਨੂੰ ਹੀ ਟਿਕਟ ਮਿਲੇਗੀ। ਤਾਂ ਉਹਨਾਂ ਨੂੰ ਟਿਕਟ ਮਿਲਣ ਦੇ ਨਾਮ ਤੋਂ ਨਾਲ ਹੀ ਜਿਹੜੇ ਵਿਕਰਮ ਚੌਧਰੀ ਨੇ, ਉਹ ਨਾਰਾਜ਼ ਹੋ ਗਏ ਨੇ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਤਾ ਕਿ ਚੀਫ ਵਿਪ ਵੀ ਤੁਸੀਂ ਹੁਣ ਚੰਨੀ ਨੂੰ ਹੀ ਬਣਾ ਲਓ, MLA ਵੀ ਤੁਸੀਂ ਚੰਨੀ ਨੂੰ ਹੀ ਬਣਾ ਲਓ, ਕਿ MLA ਵੀ ਚੰਨੀ ਨੂੰ ਹੀ ਬਣਾ ਲਓ। ਇੱਥੋਂ ਤੁਸੀਂ ਅੰਦਾਜ਼ਾ ਇਹ ਲਾਓ ਕਿ ਕਿਤੇ ਉਹਨਾਂ ਦੇ ਹੋਰ ਕੋਈ ਖਤਰਨਾਕ ਇਰਾਦੇ ਤਾਂ ਨਹੀਂ ਹੈ, ਕਿ ਅਸੀਂ ਕਿਤੇ ਉਹਨਾਂ ਦੇ ਪਾਰਟੀ ਛੱਡਣ ਦਾ ਤਾਂ ਨਹੀਂ ਉਹਨਾਂ ਨੇ ਕਿਤੇ ਆਪਣਾ ਮਾਈਂਡ ਜਿਹੜਾ ਬਣਾ ਲਿਆ ਹੈਗਾ, ਕਿਉਂਕਿ ਉਹਨਾਂ ਦਾ ਇਹ ਗੱਲ ਕਹਿਣਾ ਕਿ MLA ਵੀ ਚੰਨੀ ਨੂੰ ਹੀ ਬਣਾ ਲਓ, ਕਿਉਂਕਿ ਚੰਨੀ ਤਾਂ ਦੋ ਥਾਂ ਤੋਂ ਹਾਰ ਚੁੱਕੇ ਨੇ ਅਤੇ ਇਹਨਾਂ ਫਿਲੌਰ ਤੋਂ ਇਹ ਜਿੱਤੇ ਹੋਏ MLA ਨੇ, ਉਹਨਾਂ ਦੇ ਇਹ ਗੱਲ ਕਹਿਣਾ ਕਿਸੇ ਨਾ ਕਿਸੇ ਗੱਲ ਵੱਲ ਇਸ਼ਾਰਾ ਜ਼ਰੂਰ ਕਰਦਾ ਤਰਸੇਮ ਜੀ।
ਬਾਕੀ ਦੂਸਰੀ ਗੱਲ, Punjab ਬਚਾਓ ਯਾਤਰਾ ਨੂੰ ਲੈ ਕੇ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਜਾਂ ਚੀਫ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਦਿੱਤੀ ਹੈ, ਲੱਗਦਾ ਕਿਤੇ ਨਾ ਕਿਤੇ ਵੀ ਇਹ ਸ੍ਰੋਮਣੀ ਅਕਾਲੀ ਦਲ ਦਾ ਵੱਧ ਰਿਹਾ ਗ੍ਰਾਫ ਜਾਂ ਪਿੰਡਾਂ ਦੇ ਵਿੱਚ ਲੋਕਾਂ ਦਾ ਮਿਲ ਰਿਹਾ ਸਮਰਥਨ ਜਾਂ ਅਕਾਲੀ ਵਰਕਰਾਂ ਦਾ ਮਿਲ ਰਿਹਾ ਸਮਰਥਨ ਆਮ ਆਦਮੀ ਪਾਰਟੀ ਨੂੰ ਹਜਮ ਨਹੀਂ ਆ ਰਿਹਾ ਹੈਗਾ?
ਦੇਖੋ, ਹਿੰਦੁਸਤਾਨ ਦੀ ਕੀ ਪੂਰੇ ਦੁਨੀਆ ਦੀ ਰਾਜਨੀਤੀ ਦੇ ਵਿੱਚ ਇੱਦਾਂ ਹੀ ਹੁੰਦਾ ਕਿ ਜਿਹੜਾ ਬੰਦਾ ਓਪੋਜੀਸ਼ਨ 'ਚ ਹੁੰਦਾ ਅਤੇ ਉਹਨੂੰ ਲੋਕ ਐਵੇਂ ਹੀ ਸਪੋਰਟ ਵੀ ਕਰਨ ਲੱਗ ਜਾਂਦੇ ਨੇ ਅਤੇ ਉਹਦੀਆਂ ਗੱਲਾਂ ਵੀ ਲਾਈਕ ਕਰਨ ਲੱਗ ਜਾਂਦੇ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ ਤਰਸੇਮ ਜੀ ਕਿ ਬਹੁਤ ਦੇਰ ਪਹਿਲਾਂ ਮੈਨੂੰ ਕਿਸੇ ਬਹੁਤ ਸੀਨੀਅਰ ਪੱਤਰਕਾਰ ਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਲੋਕਾਂ ਦੀ ਅਤੇ ਪੱਤਰਕਾਰਾਂ ਦੀ ਯਾਰੀ ਤਾਂ ਹਮੇਸ਼ਾ ਓਪੋਜੀਸ਼ਨ ਪਾਰਟੀ ਨਾਲ ਹੀ ਹੁੰਦੀ ਹੈ। ਰੂਲਿੰਗ ਪਾਰਟੀ ਹੈ ਜਿਹੜੀ, ਉਹ ਜਦੋਂ ਵੀ ਕਿਤੇ ਸੱਤਾ 'ਚ ਆ ਜਾਂਦੀ ਹੈ ਤਾਂ ਉਹ ਆਮ ਲੋਕਾਂ ਤੋਂ ਦੂਰੀ ਕਰ ਲੈਂਦੀ ਹੈ। ਇੱਕ ਮੈਂ ਇਹਦੇ 'ਚ ਹਾਸੇ ਵਾਲੀ ਗੱਲ ਵੀ ਦੱਸੂੰਗਾ ਕਿ ਉਹ ਕਹਿੰਦੇ ਨੇ ਕਿ ਨੇਤਾ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਭੀੜ ਜੁਟਾਓ, ਭੀੜ ਜੁਟਾਓ, ਅਤੇ ਜਦੋਂ ਇਲੈਕਸ਼ਨ ਜਿੱਤ ਲੈਂਦੇ ਆ ਫਿਰ ਆਪਣੇ ਗਨਮੈਨਾਂ ਨੂੰ ਕਹਿੰਦੇ ਭੀੜ ਹਟਾਓ ਅਤੇ ਭੀੜ ਹਟਾਓ। ਅਤੇ ਉਹੀ ਕਾਰਨ ਹੈ। ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਕਾਫੀ ਚੰਗਾ ਹੁੰਗਾਰਾ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਮਿਲ ਰਿਹਾ ਅਤੇ ਉਸ ਨੂੰ ਕਿਤੇ ਨਾ ਕਿਤੇ ਮੱਦੇਨਜ਼ਰ ਰੱਖ ਕੇ ਆਮ ਆਦਮੀ ਪਾਰਟੀ ਨੇ ਹੁਣ ਚੁਣਾਵ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਆਪਣੀ ਯਾਤਰਾ ਦੇ ਦੌਰਾਨ ਬੱਚਿਆਂ ਦਾ ਇਸਤੇਮਾਲ ਕੀਤਾ, ਬੱਚਿਆਂ ਦੇ ਹੱਥ ਮਾਈਕ ਫੜਾ ਕੇ ਸਕ੍ਰਿਪਟਡ ਉਹਨਾਂ ਤੋਂ ਗੱਲਾਂ ਕੁਹਾਈਆਂ ਗਈਆਂ, ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਲਵਾਏ ਗਏ ਆ ਅਤੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ ਹੈ। ਅਤੇ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੇ ਚੁਣਾਵ ਆਯੋਗ ਨੂੰ ਸ਼ਿਕਾਇਤ ਕੀਤੀ ਹੈ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਚੁਣਾਵ ਆਯੋਗ ਇਹਦੇ 'ਤੇ ਕੀ ਫੈਸਲਾ ਲੈਂਦਾ।
ਤੇ ਲੱਗਦਾ ਨਹੀਂ ਹੈਗਾ ਮਨੀਸ਼ ਜੀ, ਜੇਕਰ ਗੱਲ ਕਰੀਏ ਵੀ ਸਿਆਸੀ ਪਾਰਟੀਆਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ, ਨੀਚਾ ਦਿਖਾਉਣ ਲਈ ਕਈ ਕਈ ਇੱਥੇ ਤੱਕ ਗਿਰ ਜਾਂਦੀਆਂ ਨੇ, ਕਿਹੋ ਜਿਹੇ ਕਿਹੋ ਜਿਹੇ ਆਰੋਪ ਲਾਉਂਦੇ ਨੇ, ਸੋਚ ਵੀ ਨਹੀਂ ਸਕਦੇ ਹੈਗੇ ਵੀ ਇਸ ਤਰ੍ਹਾਂ ਦੀ ਰਾਜਨੀਤੀ ਹੋ ਗਈ ਹੋਈ ਹੈ।
ਹਾਂ ਬਿਲਕੁਲ, ਦੇਖੋ ਹੁਣ ਮਕਸਦ ਇੱਕੋ ਹੀ ਰਹਿ ਗਿਆ। ਅੱਗੇ ਕਹਿੰਦੇ ਸੀ ਨਾ ਜੀ ਕਿ ਸੇਵਾ, ਰਾਜ ਨਹੀਂ ਸੇਵਾ। ਹੁਣ ਮੈਂ ਕਹਿੰਦਾ ਰਾਜ ਸੇਵਾ ਨਹੀਂ, ਕਿ ਸੇਵਾ ਤਾਂ ਕੀ ਕਰਨੀ ਹੈ, ਰਾਜ ਹੀ ਕਰਨਾ। ਜਿਹਦੇ ਹੱਥ ਰਾਜ ਆ ਗਿਆ ਬਸ ਉਹਦੀ ਹੀ ਪੌਂ ਬਾਰਾਂ ਹੈਗੀਆਂ, ਬਾਕੀ ਸੇਵਾ ਵਾਲੀ ਗੱਲ ਤਾਂ ਤੁਸੀਂ ਭੁੱਲ ਹੀ ਜਾਓ ਨਾ। ਉਹ ਬਸ ਕਹਿਣ ਨੂੰ ਹੀ ਹੈ, ਸੁਣਨ ਨੂੰ ਹੀ ਚੰਗਾ ਲੱਗਦਾ ਕਿ ਜੀ ਅਸੀਂ ਤਾਂ ਰਾਜਨੀਤੀ ਦੇ ਵਿੱਚ ਸੇਵਾ ਲਈ ਆਏ ਹਾਂ। ਤਾਂ ਦੂਸਰੇ ਨੂੰ ਹਰਾਉਣ ਦੇ ਲਈ ਅਤੇ ਕੋਈ ਵੀ ਜਿਹੜੀ ਕੋਰ ਕਸਰ ਹੈ ਉਹ ਬਾਕੀ ਨਹੀਂ ਛੱਡਦੇ, ਚਾਹੇ ਕਿਸੇ ਹੱਦ ਤੱਕ ਵੀ ਕੋਈ ਇਲਜ਼ਾਮ ਇੱਕ ਦੂਜੇ ਦੇ ਉੱਤੇ ਲਾਉਣਾ ਪਵੇ ਜਾਂ ਲੋਕਾਂ 'ਚ ਦੂਸਰੇ ਦਾ ਇਮੇਜ ਅਕਸ ਹੈ ਜਿਹੜਾ ਉਹ ਖਰਾਬ ਕਰਨਾ ਹੋਵੇ, ਤਾਂ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਹੁਣ ਪਿਛਲੇ ਮੈਂ ਦੇਖਦਾ ਕਿ ਚੰਦ ਸਾਲਾਂ ਤੋਂ ਤਾਂ ਰਾਜਨੀਤੀ ਦਾ ਜਿਹੜਾ ਇੰਨਾ ਲੈਵਲ ਲੋ ਹੈ। ਹੁਣ ਸਾਡੀ ਵੀ ਇੰਨੀ ਉਮਰ ਹੋ ਗਈ, ਅਸੀਂ ਵੀ ਇੰਨੇ ਇਲੈਕਸ਼ਨ ਦੇਖੇ ਨੇ, ਤਾਂ ਹੁਣ ਪਿਛਲੇ ਕੁਝ ਸਾਲਾਂ ਤੋਂ ਜੋ ਜਿਹੜੇ ਨੇਤਾਵਾਂ ਦਾ ਜਿਹੜਾ ਹਾਲ ਹੈ ਕਿ ਝੂਠ ਬੋਲਣ ਲੱਗੇ, ਮੈਂ ਕਈ ਵਾਰ ਕਹਿ ਚੁੱਕਿਆ ਕਿ ਝੂਠ ਬੋਲਣ ਲੱਗੇ ਇਹਨਾਂ ਦੀ ਜਿਹੜਾ ਦਿਲ ਹੈ ਉਹ ਨਹੀਂ ਕੰਬਦਾ, ਜ਼ਬਾਨ ਇਹਨਾਂ ਦੀ ਥਰਥਰਾਉਂਦੀ ਨਹੀਂ, ਇੰਨੀਆਂ ਅੱਖਾਂ 'ਚ ਅੱਖਾਂ ਪਾ ਕੇ ਇਹ ਝੂਠ ਬੋਲਦੇ ਨੇ ਕਿ ਦੂਸਰੇ ਬੰਦੇ ਨੂੰ ਵੀ ਇਹ ਕਨਫਿਊਜ਼ ਕਰ ਦਿੰਦੇ ਨੇ ਕਿ ਵੀ ਇਹ ਸੱਚ ਬੋਲਦਾ, ਝੂਠ ਬੋਲਦਾ, ਅਤੇ ਜਿਹੜਾ ਥੋੜ੍ਹਾ ਬਹੁਤ ਜਿਹੜਾ ਸੱਚਾ ਬੰਦਾ ਹੈਗਾ ਉਹ ਵੀ ਝੂਠਾ ਹੀ ਫਿਰ ਲੋਕਾਂ ਨੂੰ ਲੱਗਣ ਲੱਗ ਜਾਂਦਾ।
ਬਿਲਕੁਲ, ਜਿਸ ਤਰ੍ਹਾਂ ਨਾਲ ਅਸੀਂ ਗੱਲ ਕੀਤੀ ਹੈ ਅੱਜ, ਜਿਹੜਾ ਗੱਲ ਕੀਤੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਚੋਣ ਕਮਿਸ਼ਨ ਨੂੰ ਇੱਕ ਕੰਪਲੇਂਟ ਦਿੱਤੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਹੋ ਜਾਂਦਾ ਹੈਗਾ ਵੀ ਸ੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਵੱਧ ਰਿਹਾ, ਉਹ ਪਿੰਡਾਂ 'ਚ ਜਾ ਰਹੇ ਨੇ, ਪਿੰਡਾਂ 'ਚ ਕੋਈ ਵਿਰੋਧ ਨਹੀਂ ਹੋ ਰਿਹਾ ਹੈਗਾ। ਲੇਕਿਨ ਪਰ ਜਿੱਥੇ ਬੀਜੇਪੀ ਦੇ ਲੀਡਰ ਜਾ ਰਹੇ ਨੇ ਜਾਂ ਕਿਤੇ ਆਮ ਆਦਮੀ ਪਾਰਟੀ ਦੇ ਲੀਡਰ ਗਏ ਨੇ, ਉੱਥੇ ਉਹ ਵਿਰੋਧ ਜ਼ਰੂਰ ਹੋ ਰਿਹਾ ਜਾਂ ਇਕੱਠ ਨਹੀਂ ਹੋ ਰਿਹਾ ਹੈਗਾ। ਇਸ ਗੱਲ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਮਨਾਂ ਦੇ ਵਿੱਚ ਜ਼ਰੂਰ ਹੋਊਗਾ ਵੀ ਜੈਲਸੀ ਜ਼ਰੂਰ ਫੀਲ ਕਰਦੇ ਹੋਣਗੇ ਵੀ ਹਾਂ, ਉਹਨਾਂ ਦਾ ਕਿਤੇ ਵਿਰੋਧ ਨਹੀਂ ਹੋਇਆ, Punjab ਬਚਾਓ ਯਾਤਰਾ ਲਗਾਤਾਰ ਚੱਲਦੀ ਆ ਰਹੀ ਹੈ। ਤੇ ਦੂਸਰਾ ਜਿਹੜਾ ਦਵਿੰਦਰ ਯਾਦਵ ਨੇ ਇੱਥੇ ਕਾਂਗਰਸ ਦੇ ਇੰਚਾਰਜ ਨੇ Punjab ਦੇ, ਉਹਨਾਂ ਵੱਲੋਂ ਅੱਜ ਮੰਥਨ ਕੀਤਾ ਗਿਆ ਹੈਗਾ। ਲੱਗਦਾ ਹੈਗਾ ਕੱਲ੍ਹ ਤੱਕ Ludhiana ਪੂਰੇ Punjab ਦੀਆਂ ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹਨਾਂ ਦਾ ਫਾਈਨਲ ਕੀਤਾ ਜਾਊਗਾ। ਹੋ ਸਕਦਾ ਲੁਧਿਆਣੇ ਦੇ ਵਿੱਚ ਵੀ ਨਵਾਂ ਚਿਹਰਾ ਦੂਜੀ ਪਾਰਟੀ ਤੋਂ ਹੀ ਬੰਦਾ ਲਿਆ ਕੇ ਦਿੱਤਾ ਜਾਊਗਾ। ਪਾਰਟੀਆਂ ਨੂੰ ਆਪਣੇ ਜਿਹੜੇ ਵਰਕਰ ਨੇ ਉਹ ਤਾਂ ਦਿਖਦੇ ਨਹੀਂ ਹੈਗੇ, ਦੂਜੀ ਪਾਰਟੀਆਂ ਦੇ ਜਿਹੜੇ ਵਰਕਰ ਨੇ ਉਹ ਚੰਗੇ ਲੱਗਦੇ ਨੇ। ਤੇ ਉਸੇ ਤਰੀਕੇ ਨਾਲ ਜਿਹੜਾ ਹੈਗਾ ਕੋਈ ਨਾ ਕੋਈ ਨਵਾਂ ਚਿਹਰਾ ਲੁਧਿਆਣੇ ਨੂੰ ਵੀ ਮਿਲਣ ਵਾਲਾ। ਤੁਸੀਂ ਦੇਖਦੇ ਰਹੋ Daily Public News, ਨਵੀਂ ਅਪਡੇਟ ਤੇ ਨਵੀਂ ਖਬਰ ਲੈ ਕੇ ਫੇਰ ਆਵਾਂਗੇ। ਧੰਨਵਾਦ।